ਅੱਜ ਕੋਈ ਪੰਜਾਬੀ ਵੀਰ ਦੇਸ਼ ਦੇ ਕਿਸੇ ਹਿੱਸੇ 'ਚ ਜਾਵੇ ਤੇ ਉਸ ਨੂੰ ਇਸ ਗੱਲ ਲਈ ਅਟੈਕ ਕੀਤਾ ਜਾਵੇ ਕਿ ਇਹ ਪੰਜਾਬੀ ਹੈ, ਇਹ ਬਹੁਤ ਚਿੰਤਾ ਦਾ ਵਿਸ਼ਾ। ਔਰ ਇਹ ਉਹ ਹਾਲਾਤ ਪੈਦਾ ਹੋ ਰਹੇ ਆ ਜਿਹੜੇ ਅੱਸੀ ਤੇ ਨੱਬੇ 'ਚ ਹੋਏ ਸੀ। ਗਰਮੀ 'ਚ, ਮੀਂਹ 'ਚ, ਹਨੇਰੀ 'ਚ ਉੱਥੇ ਬੈਠੇ ਰਹੇ ਔਰ ਉਹਨਾਂ ਮਾਵਾਂ ਨੂੰ ਤੁਸੀਂ ਜਲੀਲ ਕਰੋ, ਕਿਸੇ ਨੇ ਬਰਦਾਸ਼ਤ ਨਹੀਂ ਕਰਨਾ, ਕਿਉਂਕਿ ਉਹਨਾਂ ਮਾਵਾਂ ਦੇ ਪੁੱਤਰ ਜਾਂ ਤਾਂ ਖੇਤਾਂ 'ਚ ਮਿਹਨਤ ਕਰਕੇ ਦੇਸ਼ ਨੂੰ ਅੰਨ ਦੇ ਭੰਡਾਰ 'ਚ ਯੋਗਦਾਨ ਪਾ ਰਹੇ ਜਾਂ ਬਾਰਡਰ ਤੇ ਬਹਿ ਕੇ ਦੇਸ਼ ਨੂੰ ਸੁਰੱਖਿਅਤ ਰੱਖ ਰਹੇ ਆ, ਤੇ ਤੁਸੀਂ ਇਸ ਤਰੀਕੇ ਦੀ ਸ਼ਬਦਾਵਲੀ ਵਰਤੋਂਗੇ ਚੰਗੀ ਨਹੀਂ। ਉਹਦਾ ਸਿੱਟਾ ਵੇਖਣ ਨੂੰ ਮਿਲ ਗਿਆ। ਇੱਕ ਦੋ ਇਨਸੀਡੈਂਟ ਹੋਰ ਵੀ ਆਏ ਆ ਔਰ ਆ ਹੁਣ ਚੌਥਾ ਪੰਜਵਾਂ ਇਨਸੀਡੈਂਟ ਆ ਗਿਆ। ਤੇ ਮੈਂ ਰੱਬ ਦੇ ਵਾਸਤੇ ਕਹਿਣਾ ਭਾਜਪਾ ਦੀ ਲੀਡਰਸ਼ਿਪ ਨੂੰ ਕਿ ਦੇਸ਼ ਨੂੰ ਤੋੜੋ ਨਾ। ਉਹ ਹਿਸਾਬ ਕਿ ਢਾਈ ਤਿੰਨ ਸੌ ਬੰਦਾ ਦੋ ਜਣਿਆਂ ਦੇ ਪੈ ਜੇ ਤੇ ਰਾਇਟਿੰਗ ਤੇ ਵਾਇਲੈਂਸ ਹੀ ਆ। ਤੇ ਜੇ ਉੱਥੇ ਇਹ ਹਾਲਾਤ ਬਣ ਰਹੇ ਤੇ ਕੀ ਲੋਕ ਆਉਣਗੇ? ਉਹਦੇ 'ਚ ਨੁਕਸਾਨ ਕਿਹਦਾ?
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। himachal pradesh ਦੇ Dalhousie ਦੇ ਵਿੱਚ ਪੰਜਾਬੀ ਨੌਜਵਾਨ ਦੇ ਨਾਲ ਕੁੱਟਮਾਰ ਦਾ ਮਾਮਲਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਮਾਮਲੇ ਦੇ ਉੱਤੇ bikram majithia ਨੇ ਵੀ ਆਪਣਾ ਪ੍ਰਤੀਕਰਮ ਦਿੱਤਾ। ਇਸ ਤੋਂ ਇਲਾਵਾ ਗੁਰਜੀਤ ਸਿੰਘ ਔਜਲਾ ਜੋ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਜ਼ਖਮੀ ਪਰਿਵਾਰ ਦੇ ਨਾਲ ਗੱਲਬਾਤ ਵੀ ਕੀਤੀ ਤੇ ਇਨਸਾਫ ਦਿਵਾਉਣ ਦੀ ਗੱਲ ਕੀਤੀ। ਕੁਲਦੀਪ ਸਿੰਘ ਧਾਲੀਵਾਲ ਨੇ ਵੀ ਇਹਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ ਤੇ bikram majithia ਹੋਰਾਂ ਨੇ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ kangana ranaut ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ ਕਿ kangana ranaut ਦੀ ਜਿਹੜੀ ਵੀਡੀਓ ਉਹਨੇ ਪਾਈ ਸੀਗੀ ਉਸ ਥੱਪੜ ਵਾਲੇ ਮਾਮਲੇ ਤੋਂ ਬਾਅਦ ਉਹਦਾ ਹੀ ਕਹਿੰਦੇ ਅਸਰ ਪੈ ਰਿਹਾ ਹੈ, ਅਜਿਹਾ ਨਹੀਂ ਹੋਣਾ ਚਾਹੀਦਾ, kangana ranaut ਨੂੰ ਬਿਆਨ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੀ ਇਸ ਪੂਰੇ ਵਰਤਾਰੇ ਦੇ ਉੱਤੇ ਸਖਤ ਕਾਰਵਾਈ ਜ਼ਰੂਰ ਕਰੇ।
ਦੇਖੋ, ਸਭ ਤੋਂ ਪਹਿਲਾਂ ਤਾਂ I think ਇਹ ਜਿੱਥੇ ਮੈਂ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ, ਕਿਉਂਕਿ ਇਹ ਜਿਹੀ ਸੋਚ ਦਾ ਪੰਜਾਬ 'ਚ ਕੀ ਦੇਸ਼ 'ਚ ਕੀ ਕਿੱਥੇ ਜਗ੍ਹਾ ਕੋਈ ਸਥਾਨ ਨਹੀਂ। ਦੇਸ਼ ਇੱਕ ਹੈ ਔਰ ਸਭ ਤੋਂ ਵੱਧ ਇਹ ਦੇਸ਼ ਦੀ ਆਜ਼ਾਦੀ ਵਾਸਤੇ, ਦੇਸ਼ ਨੂੰ ਅਨਾਜ ਦੇਣ ਵਾਸਤੇ ਪੰਜਾਬੀਆਂ ਦੀ ਮਿਹਨਤ ਤੇ ਕੁਰਬਾਨੀ। ਅੱਜ ਕੋਈ ਪੰਜਾਬੀ ਵੀਰ ਦੇਸ਼ ਦੇ ਕਿਸੇ ਹਿੱਸੇ 'ਚ ਜਾਵੇ ਤੇ ਉਸ ਨੂੰ ਇਸ ਗੱਲ ਲਈ ਅਟੈਕ ਕੀਤਾ ਜਾਵੇ ਕਿ ਇਹ ਪੰਜਾਬੀ ਹੈ, ਇਹ ਬਹੁਤ ਚਿੰਤਾ ਦਾ ਵਿਸ਼ਾ। ਔਰ ਇਹ ਉਹ ਹਾਲਾਤ ਪੈਦਾ ਹੋ ਰਹੇ ਆ ਜਿਹੜੇ ਅੱਸੀ ਤੇ ਨੱਬੇ 'ਚ ਹੋਏ ਸੀ।
ਮੈਂ ਤਾਂ ਅੱਜ ਵੀ ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਪਹਿਲਾਂ ਵੀ ਅਪੀਲ ਕੀਤੀ ਸੀ, ਕਿਉਂਕਿ ਜੋ ਮੈਂ ਤੁਹਾਡੇ ਚੈਨਲਾਂ ਰਾਹੀਂ ਵੇਖਿਆ ਜਾਂ ਜੋ ਮੈਂ ਇਹਨਾਂ ਭਰਾਵਾਂ ਦਾ ਸੁਣਿਆ, ਕਿਉਂਕਿ ਇਹ ਪੰਨਵਾ ਪਿੰਡ ਤੋਂ ਸੰਬੰਧਿਤ ਨੇ ਜੀ ਔਰ ਪੰਨਵਾ ਪਿੰਡ ਮਜੀਠੇ ਹਲਕੇ ਦਾ ਹਿੱਸਾ ਹੈ। ਮੈਨੂੰ ਜਦੋਂ ਫੋਨ ਆਇਆ, ਮੈਂ ਹੀ ਤੁਹਾਡੇ ਚੈਨਲ ਵਾਲਿਆਂ ਨੂੰ ਫੋਨ ਕੀਤਾ, ਕਿਉਂਕਿ ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਕਿ ਸਾਡੀ ਸੁਣਵਾਈ ਕੋਈ ਨਹੀਂ, ਔਰ ਉਦੋਂ ਦੱਸਣ ਵੇਲੇ ਸ਼ਾਇਦ ਇਹ ਦੱਸ ਨਹੀਂ ਸਕੇ ਮੈਨੂੰ ਕਿ ਕੀ ਹਾਲਾਤ ਬਣੇ ਆ, ਔਰ ਮੇਰੇ ਵੀ ਪਰਿਵਾਰ 'ਚ ਕੋਈ ਇਹੋ ਜਿਹੀ ਡੈਥ ਹੋਈ ਸੀ, ਮੈਂ ਉਹ 'ਚ ਰੁੱਝਿਆ ਸਾਂ। ਇਸ ਲਈ ਜਦ ਮੈਂ ਇਹ ਸਾਰੀ ਗੱਲ ਦੀ ਤਹਿ ਤੱਕ ਪਹੁੰਚਿਆ, ਦੇਖੋ ਅੱਜ ਕੱਲ੍ਹ ਲੋਕ ਪਹਾੜਾਂ ਨੂੰ ਜਾ ਰਹੇ ਆ ਔਰ himachal pradesh ਦਾ ਵੀ ਵੱਡਾ ਆਮਦਨ ਦਾ ਸਾਧਨ ਟੂਰਿਜ਼ਮ ਹੈ, ਔਰ ਜੇ ਕੋਈ ਪਹਾੜਾਂ 'ਤੇ ਜਾਵੇ ਔਰ ਸਪੈਸ਼ਲੀ ਇੱਕ ਐਨ ਆਰ ਆਈ ਪਰਿਵਾਰ ਜਿਹੜੀ ਇੱਕ ਸਪੈਨਿਸ਼, ਇਹਨਾਂ ਦੀ ਜਿਹੜੀ ਧਰਮ ਪਤਨੀ ਸਪੈਨਿਸ਼ ਨੇ, ਉਹਦਾ ਮਨ ਸੀ ਕਿ ਮੈਂ Dalhousie ਜਾਵਾਂ, ਖਜਿਆਰ ਜਾਵਾਂ, ਵੇਖ ਕੇ ਆਵਾਂ, ਤੇ ਗੱਡੀ ਲਾਉਣ ਤੋਂ ਕਿਸੇ ਨੂੰ ਇਸ ਬੇਰਹਿਮੀ ਨਾਲ ਕੁੱਟੋ ਤੇ ਕੁੱਟ ਕੇ ਇਹ ਗੱਲ ਕਹੋ ਕਿ ਤੁਸੀਂ ਜਿਹੜੀ ਆਹ kangana ranaut ਨਾਲ ਜੋ ਹੋਇਆ ਏਅਰਪੋਰਟ 'ਚ ਉਹਦੇ ਬਦਲੇ ਹੋਇਆ, ਮੈਂ ਸਮਝਦਾ ਇਹ ਤੋਂ ਦੁਖਦਾਈ ਗੱਲ ਕੋਈ ਨਹੀਂ। ਇਹ ਮੈਂ ਪਹਿਲਾਂ ਵੀ ਅਪੀਲ ਪਾਈ ਸੀ ਭਾਜਪਾ ਦੀ ਲੀਡਰਸ਼ਿਪ ਨੂੰ ਕਿ kangana ranaut ਨੂੰ ਕੰਟਰੋਲ ਕਰੋ। ਜੋ ਕਿਸਾਨੀ ਵੇਲੇ ਉਹਦੇ ਸਾਡੀਆਂ ਧੀਆਂ ਭੈਣਾਂ ਮਾਵਾਂ ਬਾਰੇ ਇਹ ਗੱਲ ਕਹਿਣੀ ਕਿ ਇਹ ਸੌ ਸੌ ਰੁਪਏ ਦੀ ਦਿਹਾੜੀ 'ਤੇ ਆਉਂਦੇ, ਸਾਲ ਸਾਲ ਜਿਹਨੇ ਉੱਥੇ ਕੱਢਿਆ ਹੋਵੇ, ਧੁੱਪ 'ਚ, ਗਰਮੀ 'ਚ, ਮੀਂਹ 'ਚ, ਹਨੇਰੀ 'ਚ ਉੱਥੇ ਬੈਠੇ ਰਹੇ, ਔਰ ਉਹਨਾਂ ਮਾਵਾਂ ਨੂੰ ਤੁਸੀਂ ਜਲੀਲ ਕਰੋ, ਕਿਸੇ ਨੇ ਬਰਦਾਸ਼ਤ ਨਹੀਂ ਕਰਨਾ, ਕਿਉਂਕਿ ਉਹਨਾਂ ਮਾਵਾਂ ਦੇ ਪੁੱਤਰ ਜਾਂ ਤਾਂ ਖੇਤਾਂ 'ਚ ਮਿਹਨਤ ਕਰਕੇ ਦੇਸ਼ ਨੂੰ ਅੰਨ ਦੇ ਭੰਡਾਰ 'ਚ ਯੋਗਦਾਨ ਪਾ ਰਹੇ ਜਾਂ ਬਾਰਡਰ 'ਤੇ ਬਹਿ ਕੇ ਦੇਸ਼ ਨੂੰ ਸੁਰੱਖਿਅਤ ਰੱਖ ਰਹੇ ਆ, ਤੇ ਤੁਸੀਂ ਇਸ ਤਰੀਕੇ ਦੀ ਸ਼ਬਦਾਵਲੀ ਵਰਤੋਂਗੇ ਚੰਗੀ ਨਹੀਂ। ਉਹਦਾ ਸਿੱਟਾ ਵੇਖਣ ਨੂੰ ਮਿਲ ਗਿਆ। ਮੈਂ ਭਾਵੇਂ ਕਿਸੇ ਵਾਇਲੈਂਸ ਨੂੰ, ਹਰ ਤਰੀਕੇ ਦੇ ਵਾਇਲੈਂਸ ਨੂੰ ਕੰਡੈਮ ਕਰਦਾ, ਮਗਰ ਇਹ ਹਾਲਾਤ ਬਣੇ ਕਿਉਂ? ਕੋਈ ਵੀ ਤੁਸੀਂ ਕਿਸੇ ਦੇ ਮਾਂ ਭੈਣ ਧੀ ਪੁੱਤ ਨੂੰ ਜਲੀਲ ਕਰੋ ਤੇ ਕਹੋ ਕਿ ਉਹਦਾ ਕੋਈ ਰਿਐਕਸ਼ਨ ਨਹੀਂ ਆਊਗਾ, ਆਊਗਾ ਭਾਈ। ਔਰ ਇਹੀ ਕਾਰਨ ਹੈ ਕਿ ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਕਿਹਾ ਕਿ ਭਾਈ ਇਹਨੂੰ ਕੰਟਰੋਲ ਕਰੋ, ਔਰ ਉਹ ਤੋਂ ਬਾਅਦ ਵੀ ਉਹ ਨਹੀਂ ਹਟੀ। ਦਿੱਲੀ ਜਾਂਦੇ ਸਾਰ ਉਹਨੇ ਵੀਡੀਓ ਕੀ ਚੜ੍ਹਾਤੀ ਕਿ ਜੀ ਪੰਜਾਬ 'ਚ ਤਾਂ ਉਗਰਵਾਦ ਫੈਲ ਰਿਹਾ, ਪੰਜਾਬ 'ਚ ਪੀਸ ਲਵਿੰਗ ਲੋਕ ਨੇ, ਇੰਨੇ ਪਿਆਰ ਨਾਲ ਰਹਿ ਰਹੇ ਆ, ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਆ। ਮਗਰ ਉਹਦਾ ਰਿਜ਼ਲਟ ਕੀ ਨਿਕਲਿਆ ਕਿ ਉਹਦੀ ਇਸ ਵੀਡੀਓ ਕਰਕੇ, ਇੱਕ ਜ਼ਿੰਮੇਵਾਰ ਉਹ ਐਮਪੀ ਆ, ਉਹਦੀ ਵੀਡੀਓ ਕਰਕੇ ਆ ਤੁਹਾਨੂੰ ਵੇਖਣ ਨੂੰ ਮਿਲ ਰਿਹਾ ਜੀ ਜੋ ਹਾਲਾਤ ਬਣੇ। ਔਰ ਇੱਕ ਨਹੀਂ ਆ ਇਹ, ਇਹ ਕਰਨਾਲ ਦਾ ਵੀ ਇਨਸੀਡੈਂਟ ਸਾਹਮਣੇ ਆਇਆ ਜਿੱਥੇ ਉਹ ਉਹ ਸਾਡੇ ਗੁਰਸਿੱਖ ਨੌਜਵਾਨ ਨੂੰ ਕਿਵੇਂ ਇੱਟਾਂ ਨਾਲ ਮਾਰਿਆ ਗਿਆ ਸੀਗਾ ਔਰ ਉਹਦੀ ਸੁਣਵਾਈ ਕੋਈ ਨਹੀਂ। ਇੱਕ ਦੋ ਇਨਸੀਡੈਂਟ ਹੋਰ ਵੀ ਆਏ ਆ ਔਰ ਆ ਹੁਣ ਚੌਥਾ ਪੰਜਵਾਂ ਇਨਸੀਡੈਂਟ ਆ ਗਿਆ। ਤੇ ਮੈਂ ਰੱਬ ਦੇ ਵਾਸਤੇ ਕਹਿਣਾ ਭਾਜਪਾ ਦੀ ਲੀਡਰਸ਼ਿਪ ਨੂੰ ਕਿ ਦੇਸ਼ ਨੂੰ ਤੋੜੋ ਨਾ, ਦੇਸ਼ ਨੂੰ ਜੋੜੋ। ਔਰ ਨਾਲ ਹੀ ਮੈਂ ਸੁੱਖੂ ਸਰਕਾਰ ਨੂੰ, ਕਾਂਗਰਸ ਦੀ ਜਿਹੜੀ himachal pradesh 'ਚ ਸਰਕਾਰ ਚੱਲ ਰਹੀ ਹੈ, ਕਿ ਭਾਈ ਇਹ ਐਨ ਆਰ ਆਈ ਫੈਮਿਲੀ ਹੈ, ਇਹਨਾਂ ਦੀ ਅਸੀਂ ਦਰਖਾਸਤ ਦੇਣਾ ਚਾਹਾਂਗੇ, ਇਹਦੀ ਗੱਲ ਦੀ ਇਨਕੁਆਇਰੀ ਹੋ ਕੇ ਜਿਨ੍ਹਾਂ ਨੇ ਇਹ ਜਿਹੀ ਗਲਤੀ ਕੀਤੀ ਹੈ, ਕਿਸੇ ਦਾ ਸਿਰ ਪਾੜ ਦੇਣਾ, ਉਹਦੀ ਜਾਨ ਵੀ ਜਾ ਸਕਦੀ ਸੀ। ਜੇ ਗੱਡੀ ਦੀ ਪਾਰਕਿੰਗ ਤੋਂ ਲੈ ਕੇ ਸੀ ਮੈਂ ਮੰਨ ਲੈਣਾ, ਮਗਰ ਕਿਸੇ ਨੂੰ ਇਹ ਅਧਿਕਾਰ ਤਾਂ ਨਹੀਂ ਨਾ ਕਿ ਤੁਸੀਂ ਅਗਲੇ ਦੀ ਜਾਨ ਲੈ ਲਓਗੇ ਪਾਰਕਿੰਗ ਤੋਂ, ਫਿਰ ਤਾਂ ਉਹਦਾ ਕਾਰਵਾਈ ਬਣਦੀ ਆ।
ਜਿਹੜੇ ਸਰ ਇਹ ਵੀ ਗੱਲ ਕਹੀ ਜਾ ਰਹੀ, ਲਾਗੇ ਪੁਲਿਸ ਵਾਲੇ ਖੜੇ ਸੀ, ਉਹ ਕਹਿੰਦੇ ਸੀ ਅਸੀਂ ਛਡਾ ਨਹੀਂ ਸਕਦੇ, ਹਜੂਮ ਬਹੁਤ ਜ਼ਿਆਦਾ ਪੈ ਗਿਆ ਇਹਨਾਂ ਨੂੰ ਜੀ।
ਦੇਖੋ, ਤੁਸੀਂ ਆਪ ਹੀ ਲਾ ਲਓ ਇਹ ਤੋਂ ਹਿਸਾਬ ਕਿ ਢਾਈ ਤਿੰਨ ਸੌ ਬੰਦਾ ਦੋ ਜਣਿਆਂ ਦੇ ਪੈ ਜੇ ਤੇ ਰਾਈਟਿੰਗ ਤੇ ਵਾਇਲੈਂਸ ਹੀ ਆ, ਮਤਲਬ ਉਹ ਗਿਣੀ ਮਿੱਥੀ ਸਾਜ਼ਿਸ਼ ਕਹਿ ਲਓ। ਔਰ ਹਾਲੇ ਵੀ ਪੁਲਿਸ ਉਹਨੂੰ ਕੋਈ ਕਾਰਵਾਈ ਨਾ ਕਰੇ ਤੇ ਫਿਰ ਤਾਂ ਪੁਲਿਸ ਦੀ ਵੀ ਮਿਲੀ ਭੁਗਤ ਕਵਾਂਗੇ।
ਮਜੀਠੀਆ ਸਾਹਿਬ, ਲੋਕਾਂ ਨੂੰ ਚਾਅ ਹੁੰਦਾ ਹੈ, ਲੋਕਾਂ ਨੂੰ ਚਾਅ ਹੁੰਦਾ ਜਦੋਂ ਛੁੱਟੀਆਂ ਪੈਂਦੀਆਂ ਬੱਚਿਆਂ ਨੂੰ ਕਿ ਅਸੀਂ ਹਿਮਾਚਲ ਹੀ ਜਾਈਏ, ਤੇ ਉਹਦੇ ਨਾਲ ਵੱਡਾ ਰੈਵਨਿਊ ਅਸੀਂ ਕਹਿੰਦੇ ਹਿਮਾਚਲ ਵੱਡੀ ਕਮਾਈ ਕਰਦਾ।
ਉਹ ਕਹਿੰਦੇ ਕਿ ਉਹਨਾਂ ਦੇ
ਲੱਗਦਾ ਕਿ ਉਹਨਾਂ ਨੇ ਆਪਣੇ ਪੈਰਾਂ ਤੇ ਵੀ ਕਿਤੇ ਨਾ ਕਿਤੇ ਕੁਹਾੜੀ ਮਾਰੀ ਇਸ ਤਰ੍ਹਾਂ ਦਾ ਕੰਮ ਕਰਕੇ।
ਨਹੀਂ, ਦੇਖੋ, ਇੱਕ ਗੱਲ ਬੜੀ ਕਲੀਅਰ ਹੈ ਜੀ। ਪਹਿਲਾਂ ਤਾਂ ਦੇਸ਼ ਦੇ ਨਾਗਰਿਕ ਨੂੰ ਤੁਸੀਂ ਦੇਸ਼ ਦੇ ਕਿਸੇ ਹਿੱਸੇ 'ਚ ਜਾਣ ਤੋਂ ਰੋਕ ਨਹੀਂ ਸਕਦੇ। ਤੁਹਾਡੇ ਸਿਰ ਤੇ ਦਸਤਾਰ ਬੰਨ੍ਹੀ ਆ, ਉਹਦਾ ਇਹ ਮਤਲਬ ਨਹੀਂ ਕਿ ਤੁਸੀਂ ਜੇ ਜਿਹਦੇ ਸਿਰ ਤੇ ਦਸਤਾਰ ਆ ਉਹ ਦੇਸ਼ ਲਈ ਤਾਂ ਕੁਰਬਾਨ ਹੋ ਸਕਦਾ। ਦੇਸ਼ ਦੀ ਜਦੋਂ ਸਿਕਿਉਰਿਟੀ ਦੀ ਗੱਲ ਆਵੇ ਤੇ ਉਹ ਸਭ ਤੋਂ ਮੂਹਰੇ ਖਲੋਤਾ ਹੁੰਦਾ, ਤੇ ਜੇ ਸੈਰ ਸਪਾਟੇ ਲਈ ਉਹਨੇ ਦੇਸ਼ ਦੇ ਕਿਸੇ ਹਿੱਸੇ ਤੇ ਕੋਨੇ 'ਚ ਆਪਦੇ ਪਰਿਵਾਰ ਨੂੰ ਲੈ ਕੇ ਜਾਣਾ, ਉਹਨੂੰ ਪਾਬੰਦੀਆਂ ਹੋਣ, ਇਹ ਤਾਂ ਕਿਸੇ ਨੇ ਨਹੀਂ ਬਰਦਾਸ਼ਤ ਕਰਨਾ।
ਮਜੀਠੀਆ ਸਾਹਿਬ
ਔਰ ਅੱਜ ਔਰ ਔਰ ਦੂਜੀ ਗੱਲ ਮੈਂ ਸਮਝਦਾ ਸੁੱਖੂ ਜੀ ਬੜੇ ਸਿਆਣੇ ਸੂਝਵਾਨ ਚੀਫ ਮਿਨਿਸਟਰ ਨੇ, ਇਹ ਉਹਨਾਂ ਦੇ ਸੂਬੇ ਲਈ ਵੀ ਚੰਗਾ ਨਹੀਂ। ਔਰ ਮੈਂ ਹਿਮਾਚਲ ਦੇ ਲੋਕਾਂ ਨੂੰ ਬਹੁਤ ਚੰਗਾ ਸਮਝਦਾ, ਮਿਹਨਤਕਸ਼ ਲੋਕ ਸਮਝਦਾ। ਕੁਛ ਹੋ ਸਕਦੇ ਜਿਨ੍ਹਾਂ ਨੇ ਗੜਬੜ ਕੀਤੀ ਆ, ਉਹਨਾਂ ਦੀ ਮਨਸ਼ਾ ਮਾੜੀ ਹੋ ਸਕਦੀ ਹੈ, ਕਿ ਉਹ ਭਾਜਪਾ ਦੇ ਕਾਰਕੁਨ ਸੀ, ਕੌਣ ਸੀ, ਇਹ ਤਾਂ ਇਨਕੁਆਇਰੀ ਦੱਸੂਗੀ। ਮਗਰ ਮੈਂ ਸਾਰੇ himachal pradesh ਦੇ ਲੋਕਾਂ ਨੂੰ ਕਹਾਂ ਕਿ ਉਹਨਾਂ ਦੀ ਗਲਤੀ ਬਿਲਕੁਲ ਨਹੀਂ। ਔਰ ਮੈਂ ਚਾਹੂੰਗਾ ਕਿ ਸੁੱਖੂ ਸਾਹਿਬ ਇਸ ਗੱਲ ਦੀ ਤਹਿ ਤੱਕ ਜਾ ਕੇ ਜਿਨ੍ਹਾਂ ਨੇ ਵੀ ਇਹ ਅਟੈਕ ਕੀਤਾ, ਜਾਨਲੇਵਾ ਹਮਲਾ, not only ਇੱਕ ਪੰਜਾਬੀ ਤੇ, ਇੱਕ ਐਨ ਆਰ ਆਈ ਵੀ ਹੈ, ਵਿਦੇਸ਼ੀ ਟੂਰਿਜ਼ਮ ਦੇ ਤੌਰ ਤੇ ਵੀ ਵਿਦੇਸ਼ੀ ਧੀ ਭੈਣ ਆਈ ਹੈ ਇੱਥੇ ਦੇ ਤੁਹਾਡਾ ਸੂਬਾ ਵੇਖਣ, ਤਾਂ ਉਹਨੂੰ ਤਾਂ ਖੁਸ਼ੀ ਹੋਣੀ ਚਾਹੀਦੀ। ਤੇ ਜੇ ਉੱਥੇ ਇਹ ਹਾਲਾਤ ਬਣ ਰਹੇ ਤੇ ਕੀ ਲੋਕ ਆਉਣਗੇ?
ਪੰਜਾਬ ਸਰਕਾਰ ਨੂੰ ਸਟੈਂਡ ਲੈਣਾ ਚਾਹੀਦਾ।
ਉਹਦੇ 'ਚ ਨੁਕਸਾਨ ਕਿਹਦਾ?
ਜੇ ਪਰਿਵਾਰ ਦੇ ਵੱਲੋਂ।
ਹਿਮਾਚਲ ਦਾ ਵੀ ਨੁਕਸਾਨ ਹੈ, ਪੰਜਾਬੀਆਂ ਦਾ ਵੀ ਨੁਕਸਾਨ ਹੈ, ਸਭ ਦਾ ਨੁਕਸਾਨ ਹੈ।
ਪੰਜਾਬ।
ਜ਼ਿਕਰਯੋਗ ਹੈ ਕਿ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਮੈਂਬਰ ਪਾਰਲੀਮੈਂਟ kangana ranaut ਦੇ ਉੱਤੇ ਹੱਥ ਚੁੱਕਣ ਦਾ ਮਾਮਲਾ ਸਾਹਮਣੇ ਆਇਆ ਸੀਗਾ ਤੇ kulwinder kaur ਨੇ ਹੀ ਇਹ ਹੱਥ ਚੁੱਕਿਆ ਸੀਗਾ, ਜਿਹੜਾ ਸਿੱਧੇ ਤੌਰ ਦੇ ਉੱਤੇ ਇਲਜ਼ਾਮ ਵੀ ਲੱਗੇ ਤੇ ਹੁਣ ਕਾਰਵਾਈ ਵੀ ਹੋਈ ਹੋਈ ਹੈ ਤੇ ਇਸ ਮਾਮਲੇ ਦੀਆਂ ਕਈ ਅਪਡੇਟਸ ਵੀ ਆ ਰਹੀਆਂ ਨੇ ਤੇ ਹੁਣ ਸਿਆਸਤ ਵੀ ਇਸ ਪੂਰੇ ਮਾਮਲੇ ਦੇ ਉੱਤੇ ਭਖ ਗਈ ਹੈ। ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।